ਇੱਕ ਸੌ ਤੇਈ ਨੰਬਰ ਸਵਾਲ ਦਾ ਜਵਾਬ ਹੈ, ਧੱਫਾ ਜਿਹੜਾ ਹੁੰਦਾ ਨਾ, ਇਹ ਚਪੇੜ ਦਾ ਹੀ ਇੱਕ ਰੂਪ ਹੁੰਦਾ ਆ ਤੇ ਇਹ ਹੁੰਦੇ ਦੋਵੇਂ ਅਲੱਗ-ਅਲੱਗ ਨੇ। ਚਪੇੜ ਜਿਵੇਂ ਲੜਾਈ 'ਚ ਮਾਰੀ ਜਾਂਦੀ ਏ ਤੇ ਧੱਫਾ ਜਿਵੇਂ ਕਿਸੇ ਦੇ ਗਲ ਨੂੰ ਬੁਰਕੀ ਲੱਗ ਜੇ ਤੇ ਆਪਾਂ ਕਹਿੰਦੇ ਨੇ ਤੇ ਲੱਕ 'ਚ ਧੱਫੇ ਮਾਰ, ਹੈਨਾ, ਧੱਫਾ ਉਹ ਹੁੰਦਾ। ਚਪੇੜ ਹਮੇਸ਼ਾ ਲੜਾਈ ਵਾਸਤੇ ਮਾਰੀ ਜਾਂਦੀ ਹੈ ਤੇ ਧੱਫਾ ਫਾਇਦੇ ਵਾਸਤੇ ਵੀ ਮਾਰਿਆ ਜਾਂਦਾ ਹੈ। ਤੇ ਅੱਜ ਦਾ ਸਵਾਲ ਏ ਬਈ, ਘਰਾਲ ਕਿਹਨੂੰ ਕਹਿੰਦੇ ਆ? ਇਹਨਾਂ ਸਵਾਲਾਂ ਦੇ ਜਵਾਬ ਜ਼ਰੂਰ ਦਿਆ ਕਰੋ। ਇਹ ਜਿਹੜੇ ਸ਼ਬਦ ਨੇ ਨਾ, ਇਹ ਆਪਣੀ ਭਾਸ਼ਾ 'ਚੋਂ ਬਿਲਕੁਲ ਅਲੋਪ ਹੁੰਦੇ ਜਾਣ ਡੇ ਨੇ। ਘਰਾਲ, ਘਰਾਲ ਸ਼ਬਦ ਕਾਹਦੇ ਲਈ ਵਰਤਿਆ ਜਾਂਦਾ ਹੈ? ਇਹ ਬੜਾ ਪੁਰਾਤਨ ਸ਼ਬਦ ਹੈ, ਅੱਜ ਕੱਲ੍ਹ ਦੇ ਬੱਚਿਆਂ ਨੂੰ ਬਿਲਕੁਲ ਹੀ ਪਤਾ ਨਹੀਂ ਹੋਣਾ ਇਹਦਾ। ਜੇ ਕਿਸੇ ਨੂੰ ਪਤਾ ਹੈ ਤੇ ਵੇਰਵੇ ਨਾਲ ਇਹ ਚੀਜ਼ਾਂ ਦੱਸਿਆ ਕਰੋ ਤਾਂ ਕਿ ਨਵੀਂ ਪੀੜ੍ਹੀ ਨੂੰ ਪਤਾ ਲੱਗ ਸਕੇ ਵੀ ਇਹ ਜਿਹੜੇ ਸ਼ਬਦ ਨੇ ਵੀ ਕਦੇ ਪੰਜਾਬੀ ਭਾਸ਼ਾ 'ਚ ਹੁੰਦੇ ਸੀ ਤੇ ਅੱਜ ਕੱਲ੍ਹ ਮੰਨ ਲਓ ਇਹ ਅਲੋਪ ਵਰਗੇ ਹੀ ਹੋ ਗਏ ਨੇ। ਘਰਾਲ ਕਿਹਨੂੰ ਕਹਿੰਦੇ ਆ? ਤੇ ਹੋ ਸਕੇ ਤੇ ਇਹਦੀਆਂ ਕੋਈ ਦੋ ਉਦਾਹਰਨਾਂ ਵੀ ਦੇ ਦਿਓ।